ਰੈੜੀ। ਸਾਡੀ ਪੀੜ੍ਹੀ ਨੇ ਟਾਟਾਂ ਉੱਤੇ ਜਾਂ ਭੁੰਜੇ ਬੈਠ ਕੇ ਸਕੂਲ ਵਿੱਚ ਪੜ੍ਹਾਈ ਕੀਤੀ ਹੈ ਡੰਡੀ। ਸਕੂਲ ਦੀ ਛੁੱਟੀ ਵੇਲੇ ਲਾਈਨ ਵਿੱਚ ਖੜ੍ਹ ਕੇ ਜ਼ਬਾਨੀ ਪਹਾੜੇ ਰਟੇ ਹਨ। ਸਾਡੀ ਪੀੜ੍ਹੀ ਨੇ ਪੈੱਨ ਵਿੱਚ ਸਿਆਹੀ ਲਾਈਨ ਵਿੱਚ ਖੜ੍ਹ ਕੇ ਭਰਾਈ ਹੈ। ਦੁਕਾਨਦਾਰ ਵੀ ਸਿਆਹੀ ਦੀਆਂ ਬੂੰਦਾਂ ਗਿਣ ਕੇ ਪਾਉਂਦਾ ਸੀ ਡੰਡੀ। ਫਿਰ ਕਦੀ ਸਿਆਹੀ ਹੱਥ ਉੱਤੇ ਲੱਗ ਜਾਣੀ, ਉਹੀ ਮੂੰਹ ਉੱਤੇ ਜਾਂ ਕੱਪੜਿਆਂ ਨਾਲ ਲੱਗ ਜਾਣੀ ਡੰਡੀ। ਕੱਪੜੇ ਵੀ ਖ਼ਰਾਬ ਹੋ ਜਾਂਦੇ ਡੰਡੀ। ਸਕੂਲ ਵਿੱਚ ਮਾਸਟਰਾਂ ਅੱਗੇ ਬੋਲਣ ਦਾ ਸਵਾਲ ਹੀ ਪੈਦਾ ਨਹੀਂ ਹੁੰਦਾ ਸੀ ਡੰਡੀ। ਕੰਨ ਫੜੋ, ਮੁਰਗਾ ਬਣੋ, ਬੈਂਚ ਉੱਤੇ ਖੜ੍ਹੇ ਹੋ ਜਾਓ, ਕਲਾਸ ਦੇ ਬਾਹਰ ਖੜ੍ਹੇ ਹੋ ਜਾਵੋ, ਸੋਟੀਆਂ ਖਾਣੀਆਂ, ਪਰੰਤੂ ਸਹਿਣਸ਼ੀਲਤਾ ਬਹੁਤ ਸੀ ਡੰਡੀ। ਪੁਰਾਣੇ ਕੱਪੜਿਆਂ ਦੇ ਸਵਾਏ ਬਸਤੇ ਜਾਂ ਬੋਰੀ ਦੇ ਬਣੇ ਬਸਤੇ ਹੁੰਦੇ ਸਨ ਡੰਡੀ। ਸਕੂਲ ਵਿੱਚੋਂ ਛੁੱਟੀ ਤੋਂ ਬਾਅਦ ਘਰ ਬਸਤਾ ਸੁੱਟ ਕੇ ਮਾਂ ਨੂੰ ਆਵਾਜ਼ ਦੇ ਕੇ ਖੇਡਣ ਚਲੇ ਜਾਂਦੇ ਡੰਡੀ। ਸਕੂਲ ਵਿੱਚ ਕੋਈ ਪਾਣੀ ਦੀ ਬੋਤਲ ਨਹੀਂ ਖੜ੍ਹਦਾ ਸੀ ਡੰਡੀ। ਸਕੂਲ ਦੇ ਨਲਕੇ ਤੋਂ ਸਾਰੇ ਪਾਣੀ ਪੀਂਦੇ ਡੰਡੀ। ਫਿਰ ਸਕੂਲ ਵਿੱਚ ਸੁੱਕਾ ਦੁੱਧ ਮਿਲਦਾ ਅਤੇ ਗਲਾਸ ਜੋ ਘਰੋਂ ਲੈ ਕੇ ਜਾਂਦੇ, ਉਸ ਵਿੱਚ ਪਾਣੀ ਪਾ ਕੇ ਘੋਲ ਕੇ ਪੀਣ ਦਾ ਆਪਣਾ ਹੀ ਮਜ਼ਾ ਹੁੰਦਾ ਡੰਡੀ। ਸਕੂਲ ਪੈਦਲ ਹੀ ਜਾਂਦੇ ਡੰਡੀ। ਸਾਈਕਲ ਲਗਜ਼ਰੀ ਸਮਝਿਆ ਜਾਂਦਾ ਸੀ ਡੰਡੀ। ਚੇਨ ਉਤਰ ਜਾਣ ਉੱਤੇ ਫਿਰ ਪਾਉਣ ਨਾਲ ਹੱਥ ਕਾਲੇ, ਮੂੰਹ ਕਾਲਾ, ਕੱਪੜੇ ਕਾਲੇ ਹੋ ਜਾਂਦੇ। ਫਿਰ ਕਾਲੇ ਹੱਥਾਂ ਨੂੰ ਸਾਫ਼ ਰੈੜੀ ਕਰਨ ਲਈ ਜ਼ਮੀਨ ਉੱਤੇ ਹੱਥ ਰਗੜਨ ਦਾ ਵੀ ਆਪਣਾ ਹੀ ਮਜ਼ਾ ਹੁੰਦਾ ਡੰਡੀ। ਪੁਰਾਣੀ ਸਾਈਕਲ ਖਰੀਦਣ ਦਾ ਰਿਵਾਜ ਹੁੰਦਾ। ਫਿਰ ਕਈ ਦਿਨ ਵਿਚੋਲਾ ਪਾ ਕੇ ਸਾਈਕਲ ਦਾ ਸੌਦਾ ਕਰਦੇ ਡੰਡੀ। ਜਿਸ ਬੱਚੇ ਦੀਆਂ ਕਿਤਾਬਾਂ ਸਾਲ ਭਰ ਨਵੀਆਂ ਹੀ ਹੁੰਦੀਆਂ, ਉਸ ਦੀਆਂ ਅਗਲੇ ਸਾਲ ਅੱਧੇ ਮੁੱਲ ਉੱਤੇ ਖਰੀਦ ਕਰਨ ਲਈ ਪਹਿਲਾਂ ਹੀ ਵਿਉਂਤਬੰਦੀ ਕਰ ਲਈ ਜਾਂਦੀ ਡੰਡੀ। ਕਿਤਾਬਾਂ ਉੱਤੇ ਕਵਰ ਚੜ੍ਹਾਉਣੇ, ਕਾਪੀਆਂ ਦੀਆਂ ਜਿਲਦਾਂ ਬਣਾਉਣੀਆਂ ਡੰਡੀ। ਨਵੀਂ ਕਿਤਾਬ ਜਾਂ ਕਾਪੀ ਖਰੀਦਣ ਲਈ ਮਾਂ ਨੂੰ ਸਿਫ਼ਾਰਸ਼ ਕੀਤੀ ਜਾਂਦੀ ਡੰਡੀ। ਆਖ਼ਿਰ ਜਦੋਂ ਨਵੀਂ ਕਿਤਾਬ ਜਾਂ ਕਾਪੀ ਮਿਲਦੀ ਤਾਂ ਖੁਸ਼ੀ ਦਾ ਅੰਤ ਨਾ ਰਹਿੰਦਾ ਡੰਡੀ। ਸਾਲ ਭਰ ਕੱਪੜਿਆਂ ਦੇ ਕੇਵਲ ਦੋ ਹੀ ਜੋੜੇ ਹੁੰਦੇ। ਦਿਨ ਤਿਉਹਾਰ ਉੱਤੇ ਕੋਈ ਨਵਾਂ ਕੱਪੜਾ ਮਿਲਦਾ ਸੀ ਡੰਡੀ। ਵੱਡੇ ਭਰਾ ਦੇ ਪੁਰਾਣੇ ਕੱਪੜੇ ਛੋਟੇ ਭਰਾ ਨੂੰ ਪਾਉਣ ਦਾ ਆਮ ਹੀ ਰਿਵਾਜ ਹੁੰਦਾ ਸੀ ਡੰਡੀ। ਕੋਈ ਚੀਜ਼ ਮੰਗਣ ਉੱਤੇ ਤੁਰੰਤ ਨਹੀਂ ਮਿਲਦੀ ਸੀ ਡੰਡੀ। ਬਿਨਾਂ ਵਜ੍ਹਾ ਲਾਡ ਪਿਆਰ ਨਹੀਂ ਹੁੰਦਾ ਸੀ ਡੰਡੀ। ਕਈ ਵਾਰ ਮਾਰ ਖਾ ਕੇ ਭੁੱਖੇ ਹੀ ਸੌਣਾ ਪੈਂਦਾ ਡੰਡੀ। ਆਪਣੀ ਮਰਜ਼ੀ ਦਾ ਕੁਝ ਨਹੀਂ ਮਿਲਦਾ ਸੀ। ਜੋ ਥਾਲੀ ਵਿੱਚ ਪਰੋਸ ਦਿੱਤਾ ਜਾਂਦਾ, ਉਹੀ ਖਾਣਾ ਪੈਂਦਾ ਸੀ ਡੰਡੀ। ਭਾਵੇਂ ਹੁਣ ਸਭ ਕੁਝ ਬਦਲ ਗਿਆ ਹੈ, ਪਰ ਜੀਵਨ ਦੇ ਖਾਲੀ ਕਾਗਜ਼ ਉੱਤੇ ਜੋ ਸਿਆਹੀ ਦੇ ਧੱਬੇ ਪਏ ਹੁੰਦੇ ਸਨ, ਉਹ ਵੀ ਹੁਣ ਉਸੇ ਤਰ੍ਹਾਂ ਹਨ ਡੰਡੀ। ਇਸ ਨੀਲੀ ਸਿਆਹੀ ਨੇ ਸਹਿਣਸ਼ੀਲਤਾ ਅਤੇ ਉੱਜਵਲ ਭਵਿੱਖ ਦਿੱਤਾ ਅਤੇ ਜੀਵਨ ਵਿੱਚ ਲੜਨ ਅਤੇ ਸੰਘਰਸ਼ ਕਰਨ ਦੀ।